ਇਹ ਤਸਵੀਰ ਨਹੀਂ ਕਿ ਵੀ ਜਾ ਕੇ ਉਹ ਵੜ ਜਾਓ ਕਿਸੇ ਇਹੋ ਜਿਹੇ ਪਿੰਡ ਦੇ ਵਿੱਚ ਤੇ ਇੱਕ ਘਰ ਲੱਭ ਲਓ ਜਿਹਦੇ 'ਚ ਪਾਣੀ ਵੜਿਆ ਤੇ ਇੱਕ ਸੈਡ ਮਿਊਜ਼ਿਕ ਜਿਹਾ ਲਾ ਕੇ ਉਹਦੇ ਪਿੱਛੇ ਜੀ ਆਏ ਆਹ ਘਰ ਦਾ ਆਹ ਹੋ ਗਿਆ ਯਾਰ।
ਅਸੀਂ ਆਏ ਸੀ ਸੇਵਾ ਭਾਵਨਾ ਨਾਲ। ਜਿਹੜਾ ਕੰਮ ਇੱਥੇ ਆ, ਇਹ ਭੁਲੇਖੇ ਜੇ ਤੁਸੀਂ ਵੀ ਤੁਸੀਂ ਮਾਝੇ ਦੇ ਹੀ ਹੋ।
ਇਹ ਕੀ ਆ, ਬੀਬੀ ਰੋਣ ਡਈ, ਉਹਦੇ ਲਿਆ ਕੇ ਕੈਮਰਾ ਮਾਰ ਦਿਓ, ਕਿਤੇ ਆਇਆ ਉਹਦੇ ਗਲ ਲਾ ਕੇ ਜਾ ਕੇ ਰੋਲੋ। ਯਾਰ ਇਹ ਕੋਈ ਤਰੀਕਾ ਕਾਰ ਆ? ਉਹਨਾਂ ਨੂੰ ਸਾਂਭੋ, ਕਿਸੇ ਚੜ੍ਹਦੀ ਕਲਾ ਨਾਲ ਸਾਂਭੋ, ਕਿਸੇ ਤਰੀਕਾਕਾਰ ਨਾਲ ਸਾਂਭੋ। ਉਹ ਤਸਵੀਰ ਮਸ਼ਹੂਰੀ ਦੇ ਵਿੱਚੋਂ ਦੀ ਪੇਸ਼ ਹੋ ਰਹੀ ਹੈ। ਇਹਦੇ ਲਈ ਇਹਨਾਂ ਜਿਹੜੀਆਂ NGO's ਨੇ ਇਹਨਾਂ ਦੇ ਉੱਤੇ ਗਿਲਾ ਸੀ ਸਾਨੂੰ ਵੀ ਯਾਰ ਇਹ ਕੋਈ ਕੰਮ ਕਰਨ ਦਾ ਤਰੀਕਾ ਹੈ, ਇਹ ਕੋਈ ਸੇਵਾ ਹੋ ਰਹੀ ਹੈ?
ਤੇ ਜਿੰਨੀਆਂ NGO ਆ, ਰੱਬ ਦਾ ਵਾਸਤਾ ਹੀ ਪੰਜਾਬ ਕੁੜੀ ਆ, ਸ਼ਬਦ ਨਹੀਂ ਆਉਂਦੇ, ਤੁਸੀਂ ਘਸਿਆਲਾ ਬਣਾ ਦੇ ਲੱਗੇ ਈ।
ਤੇ ਇਹੋ ਹੀ ਅਸੀਂ ਆਪਣੀਆਂ ਸੰਸਥਾਵਾਂ ਨੂੰ ਕਹਿੰਦੇ ਵੀ ਪੰਜਾਬ ਜਿੱਦਾਂ ਦਾ ਤੁਸੀਂ ਬਣਾਤਾ ਇਸ ਕੰਪੀਟੀਸ਼ਨ 'ਚ ਪੈ ਕੇ, ਪੰਜਾਬ ਦੀ ਇਹ ਤਸਵੀਰ ਨਹੀਂ, ਮਾਝੇ ਦੀ ਇਹ ਤਸਵੀਰ ਨਹੀਂ ਸੀ, ਤੁਸੀਂ ਇਹ ਤਸਵੀਰ ਹੀ ਬਦਲਤੀ ਇੱਥੇ ਦੀ ਇਸ ਇਦਾਂ ਦੇ ਕੰਮ ਕਰਕੇ।
ਕੋਈ ਤਰਤੀਬ ਬਣਾਓ, ਕੋਈ ਤਰੀਕਾਕਾਰ ਅਪਣਾਓ। ਜਿਹੜਾ ਆਉਂਦਾ ਮੂੰਹ ਚੁੱਕ ਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ, ਕੋਈ ਤਰਤੀਬ ਆ ਸਾਡੀ?
ਸੇਵਾ ਵੀ ਜਿਹੜੀ ਆ ਨਾ, ਸੇਵਾ ਕਰਨ ਦਾ ਕੋਈ ਸਲੀਕਾ ਹੁੰਦਾ। ਸੇਵਾ ਕੰਪੀਟੀਸ਼ਨ ਨਹੀਂ ਹੁੰਦਾ। ਸਾਡੇ ਲੋਕ ਕੰਪੀਟੀਸ਼ਨ ਦੇ ਵਿੱਚ ਲੈ ਗਏ ਨੇ ਸੇਵਾ ਨੂੰ, ਮਤਲਬ ਵੇਖਦੇ ਨੇ ਵੀ ਕਿਹੜੀ ਜਗ੍ਹਾ ਤੇ ਕਿਹੜਾ ਕੰਮ ਹੋ ਰਿਹਾ, ਵੀ ਮੈਂ ਉਹ ਤੋਂ ਰਹਿ ਨਾ ਜਾਵਾਂ। ਜੇ ਮੰਨ ਲਓ 100 ਘਰਾਂ ਦੇ ਪਿੱਛੇ ਇੱਕ ਘਰ ਢੱਠਾ ਆ ਨਾ, ਤੇ ਜਦੋਂ ਤੱਕ ਸਾਰੀਆਂ NGO ਨੂੰ ਵਿਖਾਲ ਨਹੀਂ ਨਾ ਦਿੰਦੀਆਂ, ਉੱਥੇ ਜਾ ਨਹੀਂ ਆਉਂਦੀਆਂ, ਇਹਨਾਂ ਨੂੰ ਚੈਨ ਨਹੀਂ ਆਉਂਦਾ। ਵੀ ਜਦੋਂ ਉਹ ਘਰ ਢੱਠਾ, ਉੱਥੇ ਇੱਕ ਚਲਾ ਗਿਆ, ਉਹਨੇ ਹਾਲਾਤ ਵੇਖ ਲਏ, ਉਹਨੇ ਉਹਦੀ ਡਿਊਟੀ।